ਆਪਾਂ ਨੂੰ ਪਤਾ ਹੈ ਬੇਰੋਜ਼ਗਾਰੀ ਦਾ ਦੌਰ ਆ, ਬਾਬੇ ਬਣੋ, ਸ਼ੌਂਕ ਦੇ ਨਾਲ ਬਾਬੇ ਬਣੋ, ਸਾਰੀਆਂ ਹਰਕਤਾਂ ਕਰੋ, ਪਰ ਬਾਬੇ ਬਣਨ ਦੇ ਦੌਰਾਨ ਆ ਖੇੜੀ ਵਾਲੇ ਬਾਬੇ ਵਾਲੀ ਗਲਤੀ ਨਾ ਕਰੋ, ਵਿਆਹ ਸ਼ਿਆਹ ਦੇ ਚੱਕਰ 'ਚ ਨਾ ਪੈ ਜਾਓ। ਜਦੋਂ ਬਾਬੇ ਬਣ ਗਏ ਨਾ ਇੱਕ ਵਾਰੀ, ਬਸ ਨਰੋਲ ਬਾਬੇ ਬਣੋ, ਕਿਉਂਕਿ ਬਾਬਾਗਿਰੀ ਦੇ ਵਿੱਚ ਤੁਹਾਡੇ ਕੋਲ ਸਾਰੀ ਫੈਸਿਲਿਟੀ ਆ ਤੇ ਜ਼ਰੂਰੀ ਨਹੀਂ ਤੁਸੀਂ ਵਿਆਹ ਕਰਾਉਣਾ। ਇਹ ਖੇੜੀ ਵਾਲਾ ਬਾਬਾ ਮੈਨੂੰ ਸਮਝ ਨਹੀਂ ਆਉਂਦੀ ਯਾਰ, ਇਹਦਾ ਦਿਮਾਗ ਕਿਉਂ ਚੱਕਿਆ ਗਿਆ। ਵਿਆਹ ਕਰਾਉਣਾ, ਦੱਸ ਯਾਰ, ਪਾਗਲ ਹੋਇਆ ਯਾਰ ਤੂੰ? ਹੁਣ ਲੈ ਲੈ ਜਲੂਸ ਕਢਾ ਕੇ ਹੁਣ ਤੁਰਿਆ ਫਿਰਦਾ ਗਾ, ਕੁਕੜੀ ਵਾਂਗੂ ਇਕੱਠਾ ਕਰਤਾ ਉਹਨਾਂ ਨੇ ਤੈਨੂੰ। ਤਾਂ ਜਦੋਂ ਬਾਬੇ ਬਣ ਗਏ, ਬਾਬੇ ਬਣ ਕੇ ਰਹੋ। ਬਾਬੇ ਵੀ ਵਿਆਹ ਕਰਾਉਂਦੇ ਹੁੰਦੇ ਕਦੇ? ਦੇਖੋ ਤੁਸੀਂ ਕਿੰਨੀ ਤਰ੍ਹਾਂ ਦੇ ਬਾਬੇ ਆਏ ਆ। ਲੋਕ, ਪੰਜਾਬ ਦੇ ਲੋਕ ਐਡੇ ਕੁ ਮੂਰਖ ਆ, ਇਹਨਾਂ ਨੂੰ ਚਮਤਕਾਰ ਚਾਹੀਦੇ ਆ। ਬਸ ਤੁਸੀਂ ਕਰੋ, ਦਲਾਸੇ ਦਿਓ। ਲੈ ਬਈ ਤੂੰ ਦਿਲ ਦੀ ਗੱਲ ਦੱਸ ਦਿੰਦਾ ਕਿਸੇ ਨੂੰ, ਧਰ ਧਰ ਭੁੱਲੇਗਾ, ਲੰਗਰ ਲਾਵੇਂਗਾ, ਧੀਆਂ ਦੇ ਵਿਆਹ ਕਰੇਗਾ, ਤੂੰ ਪੈਸੇ ਵਾਲਾ ਏਂ, ਗੱਡੀਆਂ ਹੋਣਗੀਆਂ ਤੇਰੇ ਕੋਲ। ਬਸ ਲੋਕਾਂ ਨੂੰ ਪੰਪ ਮਾਰੀ ਤੁਰੇ ਆਓ ਅੰਨ੍ਹੇਵਾਹ। ਜਿਹੜਾ ਮੱਥਾ ਟੇਕਦਾ ਬਸ ਮਗਰ ਫੋਟੋ ਲਾ ਲਓ, ਹੈਂ, ਜਾਂ ਕਿਸੇ ਦੇਵੀ ਦੇਵਤਿਆਂ ਦੀ ਲਾ ਲਓ ਜਾਂ ਕਿਸੇ ਗੁਰੂਆਂ ਦੀ ਲਾ ਲਓ, ਠੀਕ ਆ, ਜਿਹਨੂੰ ਤੁਸੀਂ ਮੰਨਦੇ ਆ ਆਪਦੇ ਹਿਸਾਬ ਨਾਲ, ਜਿਹਨੂੰ ਤੁਸੀਂ ਗੁਰੂ ਬਣਾਉਣਾ ਗਾ, ਅਤੇ ਉਹਦੇ ਚੇਲੇ ਬਣ ਕੇ ਅੱਖਾਂ ਮੀਚ ਕੇ ਬਸ ਬਚਨ 'ਤੇ ਬਚਨ ਸਿੱਟੀ ਤੁਰੇ ਆਓ। ਲੋਕ ਤਾਂ ਹੈਗੇ ਹੀ ਇਹੋ ਜਿਹੇ ਆ। ਜਦੋਂ ਤੁਸੀਂ 4 ਦਿਨ ਵੀ ਕਿਤੇ ਬਹਿ ਗਏ ਨਾ ਸੀਰੀਅਸ ਹੋ ਕੇ, ਲੋਕਾਂ ਨੇ ਯਕੀਨ ਕਰ ਹੀ ਲੈਣਾ ਗਾ, ਕਿਉਂਕਿ ਪਤਾ ਕੀ ਆ, 10 ਜਣਿਆਂ ਨੂੰ ਤੁੱਕੇ ਮਾਰੇ, ਦੋ ਮਗਰ ਤੁਹਾਡੀ ਗੱਲ ਸੱਚੀ ਹੋ ਗਈ, ਉਹ ਦੋ ਨੇ ਕਿੰਨੀ ਗੱਲ ਫੈਲਾਉਣੀ ਆ। ਬਾਕੀ ਸੋਸ਼ਲ ਮੀਡੀਆ ਹੈਗਾ ਹੀ ਆ, ਸੋਸ਼ਲ ਮੀਡੀਆ 'ਤੇ ਬੂਸਟ ਕਰੋ ਆਪਦੀ ਪੋਸਟ, ਇੱਕ ਵਾਰੀ ਪਾ ਕੇ ਬਹਿ ਜਾ ਬਹਿ ਜਾ ਹੋ ਜਾਣੀ ਆ। ਝੂਠ ਬੁਲਵਾ ਦਿਓ, ਹੈਂ, ਕੁਛ ਕੁਛ ਜਾਂਦਾ ਗਾ, ਚਾਰ ਪੰਜ ਬੰਦਿਆਂ ਤੋਂ ਕਹਾ ਦਿਓ ਕਿ ਸਾਡੇ ਆਹ ਕੰਮ ਹੋ ਗਏ, ਆਹ ਕੰਮ ਹੋ ਗਏ। ਮੈਂ ਕਹਿੰਦਾ ਦਿਨਾਂ ਦੇ ਵਿੱਚ, ਦਿਨਾਂ ਦੇ ਵਿੱਚ ਕੰਮ ਹਿੱਟ ਹੋਊਗਾ। ਅੱਜ ਜੇ ਕੋਈ ਕੰਮ ਚੱਲਦਾ ਤਾਂ ਇਹ ਕੰਮ ਚੱਲਦਾ ਗਾ। ਅੰਨ੍ਹੇ ਹੋ ਕੇ ਪੈ ਜਾਓ। ਮੈਂ ਕਹਿੰਦਾ ਇੱਥੇ ਅਕਲ ਹੈ ਨਹੀਂ ਕਿਸੇ ਨੂੰ। ਇਹਦੇ ਪੰਜਾਬ ਦੇ ਵਿੱਚ ਨਾ ਸਭ ਮੰਦਬੁੱਧੀ ਲੋਕ ਤੁਰੇ ਫਿਰਦੇ ਆ। ਇਹਨਾਂ ਨੂੰ ਕੀ ਆ, ਇਹ ਇਹਨਾਂ ਦੇ ਮੱਥੇ ਥਾਂ ਥਾਂ 'ਤੇ ਇਹਨਾਂ ਦੇ ਮੱਥੇ ਝੁਕਣ ਨੂੰ ਤੇ ਟਿਕਣ ਨੂੰ ਤਿਆਰ ਫਿਰਦੇ ਆ। ਇਹ ਕੋਈ ਜਗ੍ਹਾ ਦੇਖੀ ਨਹੀਂ ਇਹਨਾਂ ਨੇ, ਕੋਈ ਲਾਲ ਲੀੜਾ, ਕੋਈ ਪੀਲਾ ਲੀੜਾ, ਕੋਈ ਸੰਤਰੀ ਲੀੜਾ, ਕੋਈ ਚਿੱਟਾ ਲੀੜਾ, ਕਿਸੇ ਪਾਸੇ ਵੀ ਦੇਖਿਆ ਨਹੀਂ। ਇਹਨਾਂ ਦੇ ਸਿਰ ਨਾਲ ਹੀ ਥੱਲੇ, ਸਿਰ ਨਾਲ ਹੀ ਥੱਲੇ, ਥਾਂ ਥਾਂ 'ਤੇ ਇਹ ਸਿਰ ਝੁਕਾਉਂਦੇ ਫਿਰਦੇ ਆ। ਇਹ ਕੋਈ ਜਗ੍ਹਾ ਛੱਡਦੇ ਹੀ ਨਹੀਂ ਹੈਗੇ ਗੇ। ਕੋਈ ਸਿਆਣਾ ਹੋਵੇ, ਕੋਈ ਡੇਰਾ ਹੋਵੇ, ਕੋਈ ਕੁਛ ਹੋਵੇ, ਹਰ ਇੱਕ ਪਿੰਡ ਦੇ ਵਿੱਚ ਕਿੰਨੇ ਡੇਰੇ ਹੁੰਦੇ ਆ, ਇਹ ਹਰ ਥਾਂ 'ਤੇ ਲੰਮੇ ਪੈਣ ਵਾਲੇ ਲੋਕ ਆ। ਇਹਨਾਂ ਨੂੰ ਲੁੱਟੋ ਜਿੰਨਾ ਲੁੱਟਿਆ ਜਾਂਦਾ ਗਾ। ਮੈਂ ਕਹਿੰਦਾ ਗਾ ਸ਼ੌਂਕ ਨਾਲ ਬਾਬੇ ਬਣੋ ਤੁਸੀਂ। ਆਹ ਜਿਹੜੇ ਹੁਣ ਬਣੇ ਹੋਏ ਆ, ਤੁਹਾਨੂੰ ਇਹ ਬਾਬੇ ਲੱਗਦੇ ਆ? ਧਿਆਨ ਦੇ ਨਾਲ ਇਹਨਾਂ ਦੇ ਮੂੰਹਾਂ ਵੱਲ ਦੇਖੋ, ਤੁਹਾਨੂੰ ਇਹ ਬਾਬੇ ਲੱਗਦੇ ਆ? ਇਹ ਚੰਟ ਲੋਕ ਆ ਬਾਈ, ਇਹ ਸਮਝ ਗਏ ਆ, ਤੁਸੀਂ ਵੀ ਸਮਝ ਜਾਓ, ਇਹੀ ਕੁਛ ਚੱਲਦਾ ਗਾ। ਬਾਕੀ ਜੇ ਤੁਸੀਂ ਭਾਈ ਗ੍ਰਹਿ ਗ੍ਰਸਤੀ 'ਚ ਪੈਣਾ ਗਾ, ਕੰਮ ਕਰਨਾ ਹੈ, ਨੌਕਰੀ ਕਰਨੀ ਆ। ਉਹ ਦੋ ਚੀਜ਼ ਦੇ ਵਿੱਚ ਪਾਉਂਗੇ ਤਾਂ ਬਾਅਦ ਦੇ ਵਿੱਚ ਤੀਵੀਆਂ ਤੁਹਾਡੀਆਂ ਨੇ ਫਿਰ ਬਾਬਿਆਂ ਲਈ ਭੱਜਣਾ ਗਾ। ਇਸ ਤੋਂ ਪਹਿਲਾਂ ਸਿੱਧਾ ਟੌਪ ਦੀ ਪੋਜੀਸ਼ਨ 'ਤੇ ਆਓ, ਠੀਕ ਹੈ, ਇੰਨੀ ਗੱਲ ਸੀ।